ਜਦੋਂ ਇੱਕ ਬਾਲਕ ਦਾ ਜਨਮ ਹੁੰਦਾ ਹੈ ਤਾਂ ਅਨੇਕਾਂ ਹੀ ਰਿਸ਼ਤਿਆਂ ਦੀ ਡੋਰ ਉਸ ਨਾਲ ਬੱਝ ਜਾਂਦੀ ਹੈ ਤੇ ਇਹਨਾਂ ਹੀ ਰਿਸ਼ਤਿਆਂ 'ਚੋਂ ਇੱਕ ਹੈ ਭੂਆ ਭਤੀਜੇ ਦਾ ਪਿਆਰਾ ਜਿਹਾ ਰਿਸ਼ਤਾ, ਤੇ ਮਾਈ ਵਿਰਾਈ ਜੀ ਵੀ ਗੁਰੂ ਅੰਗਦ ਦੇਵ ਜੀ ਨਾਲ ਇਸੇ ਰਿਸ਼ਤੇ ਕਾਰਨ ਬੱਝੀ ਸੀ। ਅੱਜ ਦੀ ਇਸ ਖਾਸ ਸਟੋਰੀ ਦੇ ਵਿੱਚ ਅਸੀਂ ਇਤਿਹਾਸਕ ਸਿੱਖ ਬੀਬੀਆਂ ਚੋਂ ਮਾਈ ਵਿਰਾਈ ਜੀ ਦੀ ਵਿਲੱਖਣ ਸ਼ਖਸੀਅਤ ਬਾਰੇ ਜਾਣਾਂਗੇ। ਦੂਜੇ ਪਾਤਸ਼ਾਹ ਜੀ ਦੇ ਪਿਤਾ ਬਾਬਾ ਫੇਰੂਮਲ ਜੀ ਦੀ ਧਰਮ ਦੀ ਭੈਣ ਸਨ ਮਾਈ ਵਿਰਾਈ ਜੀ, ਜੋ ਕਿ ਸ੍ਰੀ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਹੀ ਗੁਰੂ ਘਰ ਨਾਲ ਜੁੜੇ ਹੋਏ ਸਨ। ਬਾਬਾ ਫੇਰੂਮਲ ਜੀ ਬਾਲ ਉਮਰੇ ਹੀ ਆਪਣੇ ਜਨਮ ਸਥਾਨ ਪੱਛਮੀ ਪੰਜਾਬ ਦੇ ਜ਼ਿਲ੍ਹੇ ਗੁਜਰਾਤ ਦੇ ਪਿੰਡ ਮੰਗੋਵਾਲ ਤੋਂ ਆਪਣੇ ਨਾਨਕੇ matte di sarai ਜ਼ਿਲ੍ਹਾ ਮੁਕਤਸਰ ਵਿਖੇ ਆ ਗਏ ਸਨ ਤੇ ਇੱਥੇ ਹੀ ਪੜ੍ਹਾਈ ਲਿਖਾਈ ਕੀਤੀ। ਫਾਰਸੀ ਦੇ ਚੰਗੇ ਗਿਆਤਾ ਬਣੇ ਤੇ ਹਿਸਾਬ ਕਿਤਾਬ ਵੀ ਚੰਗਾ ਕਰਨ ਲੱਗੇ। ਇੱਕ ਵਾਰ ਬਾਬਾ ਫੇਰੂਮਲ ਜੀ ਨੂੰ ਵਪਾਰ 'ਚ ਘਾਟਾ ਪੈ ਗਿਆ ਤਾਂ ਉਹ ਇਲਾਕੇ ਦੇ ਚੌਧਰੀ ਤਖਤਮਲ ਜੀ ਕੋਲ ਨੌਕਰੀ ਕਰਨ ਲੱਗੇ। ਇਸੇ ਤਖਤਮਲ ਦੀ ਧੀ ਸੀ ਮਾਈ ਵਿਰਾਈ ਜੀ। ਬਾਬਾ ਫੇਰੂਮਲ ਜੀ ਦਾ ਤਖਤਮਲ ਜੀ ਦੇ ਪਰਿਵਾਰ ਨਾਲ ਬੜਾ ਹੀ ਪਿਆਰ ਸੀ ਤੇ ਮਾਈ ਵਿਰਾਈ ਜੀ ਨੂੰ ਉਹ ਆਪਣੀ ਸਕੀ ਭੈਣ ਤੁਲ ਮੰਨਦੇ ਸੀ ਤੇ ਭਾਈ ਲਹਿਣਾ ਜੀ ਮਾਈ ਵਿਰਾਈ ਜੀ ਨੂੰ ਭੂਆ ਜੀ ਕਹਿ ਕੇ ਬੁਲਾਉਂਦੇ ਸੀ। ਮਾਈ ਵਿਰਾਈ ਜੀ ਆਪਣੇ 7 ਭਰਾਵਾਂ ਦੀ ਇਕੱਲੀ ਭੈਣ ਸੀ, ਜਿਸ ਕਾਰਨ ਆਪ ਜੀ ਨੂੰ ਸੱਤ ਭਰਾਈ ਜਾਂ ਭਿਰਾਈ ਜੀ ਵੀ ਕਿਹਾ ਜਾਂਦਾ ਸੀ। ਆਪ ਜੀ ਦੇ ਪਿਤਾ ਜੀ ਵੀ ਇਕਲੌਤੀ ਧੀ ਹੋਣ ਕਰਕੇ ਆਪ ਜੀ ਨੂੰ ਬੜਾ ਹੀ ਲਾਡ ਲਡਾਉਂਦੇ ਤੇ ਭਰਾ ਵੀ ਬੜਾ ਪਿਆਰ ਕਰਦੇ ਸਨ। ਉਹਨਾਂ ਦੀ ਸ਼ਖਸੀਅਤ ਦੇ ਬਾਰੇ ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਮਾਈ ਵਿਰਾਈ ਜੀ ਠਹਿਰੇ ਸੁਭਾਅ ਦੀ ਔਰਤ ਸੀ, ਅਕਲ ਦਾ ਕੋਟ ਸੀ ਤੇ ਸ਼ਰਮ ਦੀ ਮੂਰਤ ਸੀ। ਉਹ ਸਦਾ ਖਿੜੇ ਮੱਥੇ ਰਹਿੰਦੇ ਸਨ ਤੇ ਆਏ ਗਏ ਦੀ ਬੜੇ ਚਾਅ ਨਾਲ ਸੇਵਾ ਕਰਦੇ। ਮਾਈ ਵਿਰਾਈ ਜੀ ਦਾ ਵਿਆਹ 1504 ਈਸਵੀ ਨੂੰ ਖਡੂਰ ਸਾਹਿਬ ਦੇ ਰਹਿਣ ਵਾਲੇ ਚੌਧਰੀ ਮਹਿਮੇ ਨਾਲ ਹੋਇਆ। ਮਾਈ ਵਿਰਾਈ ਜੀ ਦਾ ਬਾਲਕ ਲਹਿਣਾ ਜੀ ਨਾਲ ਬੜਾ ਹੀ ਪਿਆਰ ਸੀ। ਉਹ ਜਦੋਂ ਵੀ ਖਡੂਰ ਸਾਹਿਬ ਤੋਂ ਆਪਣੇ ਪੇਕੇ matte di sarai ਆਉਂਦੇ ਤਾਂ ਦੂਜੇ ਪਾਤਸ਼ਾਹ ਉਹਨਾਂ ਨੂੰ ਮਿਲਣ ਜ਼ਰੂਰ ਆਉਂਦੇ ਤੇ ਮਮਤਾ ਦੀ ਮੂਰਤ ਮਾਈ ਵਿਰਾਈ ਜੀ ਬਾਲ ਗੁਰੂ ਸਾਹਿਬ ਨੂੰ ਅਥਾਹ ਲਾਡ ਲਡਾਉਂਦੇ ਸਨ। ਖਡੂਰ ਸਾਹਿਬ ਦੇ ਨੇੜੇ ਹੀ ਪਿੰਡ ਸੰਗਰ ਸੀ ਤੇ ਮਾਈ ਵਿਰਾਈ ਜੀ ਨੇ ਹੀ ਦੂਜੇ ਪਾਤਸ਼ਾਹ ਜੀ ਦਾ ਰਿਸ਼ਤਾ ਪਿੰਡ ਸੰਗਰ ਦੇ ਰਹਿਣ ਵਾਲੇ ਦੇਵੀ ਚੰਦ ਜੀ ਦੀ ਸੁਪੁੱਤਰੀ ਬੀਬੀ ਖੀਵੀ ਜੀ ਨਾਲ ਕਰਵਾਇਆ ਸੀ। ਮਾਈ ਵਿਰਾਈ ਜੀ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਦੀ ਅਨਿੰਨ ਸਿੱਖ ਸੀ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਾਈ ਵਿਰਾਈ ਜੀ ਦੇ ਪਿੰਡ ਪਹਿਲੀ ਉਦਾਸੀ ਸਮੇਂ ਆਏ ਸਨ। ਗੁਰੂ ਸਾਹਿਬ ਨੇ ਪਹਿਲਾਂ matte di sarai ਤੇ ਫਿਰ ਖਡੂਰ ਸਾਹਿਬ ਵਿਖੇ ਚਰਨ ਪਾਏ। ਜਦ ਮਾਈ ਵਿਰਾਈ ਜੀ ਨੇ ਸ੍ਰੀ ਗੁਰੂ ਨਾਨਕ ਸਾਹਿਬ ਨੂੰ ਕੁਝ ਚਿਰ ਉਹਨਾਂ ਦੇ ਘਰ ਟਿਕਣ ਦੀ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਨੇ ਫਰਮਾਇਆ ਕਿ ਕੁਝ ਚਿਰ ਨਹੀਂ, ਸਗੋਂ ਬਹੁਤ ਚਿਰ ਤੁਹਾਡੇ ਕੋਲ ਰੁਕਾਂਗੇ। ਇਹ ਬਚਨ ਪਹਿਲੇ ਪਾਤਸ਼ਾਹ ਜੀ ਨੇ ਦੂਜੇ ਜਾਮੇ ਚ ਆ ਕੇ ਕਿਵੇਂ ਪੂਰੇ ਕੀਤੇ, ਇਹ ਵੀ ਘਟਨਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਨੇ ਆਪਣੇ ਅਨੰਨ ਸੇਵਕ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਥਾਪ ਕੇ ਗੁਰਿਆਈ ਬਖਸ਼ਿਸ਼ ਕੀਤੀ ਤੇ ਜੋਤੀ ਜੋਤ ਸਮਾ ਗਏ। ਪਰ ਉਹਨਾਂ ਮਗਰੋਂ ਗੁਰੂ ਪੁੱਤਰਾਂ, ਈਰਖਾਲੂਆਂ ਤੇ ਬਿਰਾਦਰੀ ਨੇ ਬੜਾ ਬਖੇੜਾ ਖੜਾ ਕੀਤਾ। ਇਸ ਸਮੇਂ ਸਮੇਂ ਦੀ ਨਜ਼ਾਕਤ ਨੂੰ ਤੱਕਦਿਆਂ ਤੇ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਦੇ ਕਰਕੇ ਨਾਮ ਜਪਣ ਜਪਾਉਣ ਦਾ ਮੰਤਵ ਲੈ ਕੇ ਦੂਜੇ ਪਾਤਸ਼ਾਹ ਜੀ ਖਡੂਰ ਸਾਹਿਬ ਆ ਟਿਕੇ, ਜਿਸ ਬਾਰੇ ਇਤਿਹਾਸਕ ਗ੍ਰੰਥ ਪੰਥ ਪ੍ਰਕਾਸ਼ 'ਚ ਲਿਖਿਆ ਮਿਲਦਾ ਹੈ। ਪਿਖਿਓ ਜਬ ਬੜਤ ਫਸਾਦੰ, ਪਾਏ ਹੁਕਮ ਗੁਰ ਕੇਰ, ਆਏ ਖਡੂਰ ਥਿਰਾਏ। ਗੁਰਗੱਦੀ ਕਿਸੇ ਜ਼ਮੀਨ ਜਾਇਦਾਦ ਤੇ ਮੱਲ ਮਾਰਨ ਦਾ ਨਾਂ ਨਹੀਂ, ਸਗੋਂ ਇਹ ਤਾਂ ਜੋਤ ਦਾ ਪ੍ਰਕਾਸ਼ ਹੈ। ਤੇ ਦੂਜੇ ਪਾਤਸ਼ਾਹ ਜਿਨ੍ਹਾਂ ਨੇ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਨੂੰ ਰਿਝਾ ਲਿਆ, ਉਹਨਾਂ 'ਚ ਪਕੜ ਵਰਗੀ ਕੋਈ ਸ਼ੈ ਕਿੱਥੇ ਰਹਿ ਜਾਣੀ ਸੀ। ਸੋ ਪਹਿਲੇ ਪਾਤਸ਼ਾਹ ਹੱਥੋਂ ਮਿਲੀ ਦਾਤ ਲੈ ਕੇ ਇਹ ਜੋਤ ਸ੍ਰੀ ਖਡੂਰ ਸਾਹਿਬ ਵਿਖੇ ਚਾਨਣ ਬਿਖੇਰਨ ਲੱਗੀ। ਸ੍ਰੀ ਖਡੂਰ ਸਾਹਿਬ ਵਿਖੇ ਦੂਜੇ ਪਾਤਸ਼ਾਹ ਜੀ ਨੇ ਮਾਈ ਵਿਰਾਈ ਜੀ ਦੇ ਗ੍ਰਹਿ ਵਿਖੇ ਆ ਕੇ ਟਿਕਾਣਾ ਕੀਤਾ ਤੇ ਪਹਿਲੇ ਜਾਮੇ 'ਚ ਕੀਤੇ ਆਪਣੇ ਵਚਨ ਵੀ ਪੁਗਾਏ। ਗੁਰੂ ਸਾਹਿਬ ਆਪਣੀ ਭੂਆ ਮਾਈ ਵਿਰਾਈ ਜੀ ਦੇ ਘਰ ਕਾਫੀ ਦਿਨ ਠਹਿਰੇ। ਗੁਰੂ ਪਾਤਸ਼ਾਹ ਜੀ ਇੱਥੇ ਹਰ ਵਕਤ ਨਾਮ ਬਾਣੀ 'ਚ ਲੀਨ ਰਹਿੰਦੇ। ਇਸ ਸਮੇਂ ਮਾਈ ਵਿਰਾਈ ਜੀ ਗੁਰੂ ਸਾਹਿਬ ਦੇ ਹੁਕਮਾਂ ਅਨੁਸਾਰ ਪਾਵ ਭਰ ਦੀ ਅਲੂਣੀ ਮਿੱਸੀ ਰੋਟੀ ਬਣਾ ਕੇ ਦਿੰਦੇ ਤੇ ਹਰ ਸਮੇਂ ਸੇਵਾ 'ਚ ਹਾਜ਼ਰ ਰਹਿੰਦੇ ਸਨ। ਗੁਰੂ ਪਾਤਸ਼ਾਹ ਦੇ ਦਰਸ਼ਨਾਂ ਨੂੰ ਆਉਣ ਵਾਲੀ ਸੰਗਤ ਦੀ ਮਾਈ ਵਿਰਾਈ ਜੀ ਅਥਾਹ ਸੇਵਾ ਕਰਦੇ ਸਨ। ਸੇਵਾ ਤੇ ਪ੍ਰੇਮ ਦੀ ਮੂਰਤ ਮਾਈ ਵਿਰਾਈ ਜੀ ਨੇ ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਵਿਚਾਰਾਂ ਸੁਣਦਿਆਂ ਪ੍ਰਾਣ ਤਿਆਗੇ। ਮਾਈ ਵਿਰਾਈ ਜੀ ਸਭ ਨੂੰ ਹੁਕਮ 'ਚ ਚੱਲਣ ਦੀ ਪ੍ਰੇਰਣਾ ਦਿੰਦੇ ਸਨ ਤੇ ਆਪ ਵੀ ਸਵਾਸ-ਸਵਾਸ ਨਾਮ ਜਪਦਿਆਂ, ਹੁਕਮ 'ਚ ਚੱਲਦਿਆਂ ਆਪਣਾ ਜੀਵਨ ਸਫਲਾ ਕਰ ਗਏ। ਗੁਰੂ ਆਸ਼ੇ ਅਨੁਸਾਰ ਜੀਵਨ ਜੀ ਕੇ ਹੋਰਨਾਂ ਲਈ ਪ੍ਰੇਰਨਾ ਸਰੋਤ ਬਣਨ ਵਾਲੇ ਮਾਈ ਵਿਰਾਈ ਜੀ ਦੀ ਸੁਭਾਗੀ ਸ਼ਖਸੀਅਤ ਨੂੰ ਕੋਟਾਨ ਕੋਟ ਪ੍ਰਣਾਮ।